ਇਹ ਸਵਰਾਜ ਸਪੋਰਟਸ ਕਲੱਬ ajnala, ਸਰਦਾਰ ਮੰਗਲ ਸਿੰਘ ਜੀ ਨਿੱਝਰ ਪ੍ਰਧਾਨ ਸਾਡੇ ਨੇ, ਬੜੇ ਹੀ ਰਾਜੀ ਨੇ, ਹੁਸਨ ਜੀ ਨੇ, ਜੁਗਰਾਜ ਸਿੰਘ ਰਿਆੜ, ਐਮਐਲਏ ਸਾਹਿਬ ਮਲਕੀਤ ਸਿੰਘ ਜੀ ਤੇ ਸਮੂਹ ਕਲੱਬ ਦੇ ਮੈਂਬਰਾਂ ਦੇ ਸਹਿਯੋਗ ਨਾਲ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ajnala ਦੇ ਸਹਿਯੋਗ ਨਾਲ ਇਹਦੇ ਵਿੱਚ ਸਾਡੇ ਕੋਲ ਪ੍ਰਦੀਪ ਜੀ NRI ਵੀਰਾਂ ਦੇ ਵੱਖ ਬੜੇ ਵੱਡਾ ਸਹਿਯੋਗ ਪਾਇਆ, ਕਿਉਂਕਿ ਅੱਜ ਤਰਾਸਦੀ ਬੜੀ ਤਗੜੀ ਆ। ਉਹਦੇ ਵਾਸਤੇ ਅਸੀਂ ਛੋਟਾ ਜਿਹਾ ਇੱਕ ਯਤਨ ਕੀਤਾ, ਪਾਣੀ ਦੀਆਂ ਬੋਟਲਸ ਆ, ਖਾਣੇ ਦੇ ਪੈਕਟ ਆ, ਰਸ ਆ, ਬਿਸਕਿਟ ਆ ਤੇ ਦਵਾਈਆਂ ਵਗੈਰਾ ਅਸੀਂ ਲੈ ਕੇ ਲੋੜਵੰਦਾਂ ਦੀ ਮਦਦ ਲਈ ਪਹੁੰਚ ਰਹੇ। ਇਸ ਤੋਂ ਇਲਾਵਾ ਸੁੱਕੇ ਦੁੱਧ ਦੇ ਪੈਕਟ ਵੀ ਆ, ਕਿਉਂਕਿ ਸਾਡੇ ਬਹੁਤ ਸਾਰੇ ਜਿਹੜੇ ਸਾਥੀ ਨੇ ਉਹ ਪਿੰਡਾਂ ਦੇ ਵਿੱਚ ਫਸੇ ਨੇ, ਉਹਨਾਂ ਤੱਕ ਅਜੇ ਤੱਕ ਕੋਈ ਵੀ ਮਦਦ ਖਾਣ ਪੀਣ ਦੇ ਰਾਸ਼ਨ ਦੀ ਜਾਂ ਦਵਾਈ ਜ਼ਰੂਰੀ ਵਸਤਾਂ ਨਹੀਂ ਪਹੁੰਚ ਸਕੀਆਂ। ਉਹਨਾਂ ਦੇ ਸਾਡੇ ਪ੍ਰਧਾਨ ਉਹਨਾਂ ਨਾਲ ਮੰਗਲ ਸਿੰਘ ਨਿੱਝਰ ਜੀ ਨੂੰ ਸਵੇਰ ਦੇ ਫੋਨ ਆ ਰਿਹਾ ਸੀ, ਆਪਣੀ ਜਿਹੜੀ ਆ ਤਰਾਸਦੀ ਦੱਸ ਰਿਹਾ ਸੀ। ਉਹਨਾਂ ਦੇ ਵਾਸਤੇ ਅਸੀਂ ਸਾਰੇ ਕਲੱਬ ਦੇ ਮੈਂਬਰਾਂ ਨੇ ਸਾਂਝਾ ਸਹਿਯੋਗ ਕਰ ਰਹੇ ਹਾਂ, ਯਤਨ ਕਰ ਰਹੇ ਹਾਂ। ਤੇ ਨਾਲ ਜਿਵੇਂ ਮੈਂ ਪਹਿਲਾਂ ਦੱਸ ਚੁੱਕਾ, ਡਾਇਗਨੋਸਟਿਕ ਸੈਂਟਰ ਆ ਅੰਮ੍ਰਿਤਸਰ, ਉਹਨਾਂ ਵੱਲੋਂ ਵੀ ਪੂਰਨ ਸਹਿਯੋਗ ਦਿੱਤਾ ਗਿਆ, ਪਾਣੀ ਦੀਆਂ ਪੇਟੀਆਂ ਦਿੱਤੀਆਂ ਨੇ। ਡਾਕਟਰ ਇੰਦਰਬੀਰ ਸਿੰਘ ਜੀ ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ ਸਾਡੇ ਜਿਹੜੇ ਇਸ ਸਾਰੇ ਸਮੁੱਚੇ ਕਾਰਜ ਜਿਹੜਾ ਅਸੀਂ ਆਰੰਭਿਆ।
ਆ ਲੰਗਰ ਜੀ ਸਾਡੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਰਕੇ ਜਿਹੜੇ ਅਸੀਂ ਕੁਝ ਏਰੀਆਜ਼ ਆਇਡੈਂਟੀਫਾਈ ਕੀਤੇ ਨੇ ਪੰਜਾਬ ਦੇ ਵਿੱਚ, ਖਾਸ ਕਰ ajnala ਰਮਦਾਸ ਵਾਲਾ ਏਰੀਆ ਜਿਹੜਾ ਹੈਗਾ ਸਾਡਾ, ਗੱਗੋਮਾਲ ਵਾਲਾ ਏਰੀਆ, ਇੱਧਰ ਕਾਫੀ ਲੋਕ ਹੜ੍ਹ ਨਾਲ ਪੀੜਿਤ ਨੇ ਤੇ ਅਸੀਂ ਕੋਸ਼ਿਸ਼ ਕੀਤੀ ਹੈ ਜੀ ਸੀਕੇਡੀ ਦੀਵਾਨ ਦੀ ਸਹਾਇਤਾ ਦੇ ਨਾਲ ਰਲ ਕੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ajnala ਵਿਖੇ ਕਿ ਅਸੀਂ ਕੁਝ ਲੰਗਰ ਪ੍ਰੋਵਾਈਡ ਕਰੀਏ ਲੋਕਾਂ ਨੂੰ, ਜਿਹਨਾਂ ਨੂੰ ਜਿੱਥੇ ਪਹੁੰਚ ਨਹੀਂ ਹੋ ਪਾ ਰਹੀ, ਪਾਣੀ ਦੀ ਵਿਵਸਥਾ ਕਰੀਏ ਉਹਨਾਂ ਜੋਗੀ, ਜੋ ਜੋ ਚੀਜ਼ਾਂ ਦੀ ਲੋੜ ਆ, ਦਵਾਈਆਂ ਦੀ, ਕੋਈ ਸੁੱਕਾ ਦੁੱਧ, ਇਹ ਸਭ ਚੀਜ਼ਾਂ ਉਹਨਾਂ ਤੱਕ ਪਹੁੰਚਾ ਸਕੀਏ। ਸਾਡੀ ਆਹੀ ਲੋਕਾਂ ਨੂੰ ਬੇਨਤੀ ਕਿ ਅਸੀਂ ਵੱਧ ਚੜ੍ਹ ਕੇ ਉਹਨਾਂ 'ਚ ਹਿੱਸਾ ਲੈ ਰਹੇ ਹਾਂ ਕੰਮਾਂ ਦੇ ਵਿੱਚ ਤੇ ਸਾਡਾ ਸਹਿਯੋਗ ਕਰਨ, ਸਾਡੇ ਨਾਲ ਰਹਿਣ ਤੇ ਸਾਡੇ ਲੋਕਾਂ ਦੀ ਸਿਹਤਮੰਦੀ ਲਈ ਪ੍ਰਾਰਥਨਾ ਕਰਨ ਜੀ।
ਲਗਾਤਾਰ ਮਦਦ ਜਾਰੀ ਰਹੇਗੀ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ। ਦੀਵਾਨ ਵਿੱਚ ਪੂਰੀ ਸਹਾਇਤਾ ਕਰ ਰਿਹਾ ਜੀ ਸਾਡੀ, ਸਾਡੇ ਸਾਰਿਆਂ ਵੱਲੋਂ ਇਸ 'ਚ ਪੂਰਾ ਸਹਿਯੋਗ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਦੀਪ ਜੀ, ਤੁਹਾਨੂੰ ਪਤਾ ਕਿ ਅੱਜ ਹੜ੍ਹਾਂ ਦੀ ਮਾਰ ਆ, ਜੋ ਸਾਡੇ ਰਮਦਾਸ ਦੇ 50 ਪਿੰਡ, ਕਮ ਸੇ ਕਮ 50 ਪਿੰਡ ਜੋ ਪਾਣੀ 'ਚ ਡੁੱਬੇ ਆ, ਉਹ ਹੁਣ ਆਪਾਂ ਜਿਹੜੇ ਵੀ ਆ ਸਵਰਾਜ ਸਪੋਰਟਸ ਕਲੱਬ ਸਰਦਾਰ ਮੰਗਲ ਸਿੰਘ ਹੁਣੀ ਅਜਨਾਲੇ ਦੀ ਸਮੂਹ ਸਾਧ ਸੰਗਤ ਆ, ਆਪਾਂ ਰਾਸ਼ਨ ਇਕੱਠਾ ਕਰਕੇ ਜਿਵੇਂ ਕਿ ਪਾਣੀ, ਰਸ, ਦੂਜਾ ਦੁੱਧ, ਉਹ ਜੋ ਜ਼ਰੂਰੀ ਵਸਤੂਆਂ ਲੈ ਕੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਵਾਲਿਆਂ ਦੀ ਵੀ ਸਪੋਰਟ ਆ, ਆਪਾਂ ਲੈ ਕੇ ਜਾ ਰਹੇ ਆ। ਤੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਜਿਹੜੇ ਸੇਵਾਦਾਰ ਸੇਵਾ ਕਰਨ ਦੇ ਆ, ਕੋਈ ਸੇਫਟੀ ਜੈਕਟਾਂ ਤੇ ਕਿਸ਼ਤੀਆਂ ਦੀ ਪ੍ਰੋਬਲਮ ਬਹੁਤ ਆਉਣ ਡਈ, ਉਹ ਆਪਣੇ ਕੋਲ ਹੈ ਨਹੀਂ ਜੇ।
ਆਪਾਂ ਹੁਣ ਆਹ ਟਰੈਕਟਰ ਲੈ ਕੇ ਚੱਲੇ 4x4। ਬਾਕੀ ਅਪੀਲ ਆ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਸੇਵਾ ਕਰੋ ਤੇ ਜਿਹੜਾ ਮਹਾਰਾਜ ਅਗਾੜੀ ਅਰਦਾਸ ਆ ਕਿ ਇਸ ਦੁੱਖ ਦੀ ਘੜੀ ਚੋਂ ਸਾਨੂੰ ਛੇਤੀ ਤੋਂ ਛੇਤੀ ਬਾਹਰ ਕੱਢੋ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.